ਸਤਨਾਮ ਸੱਚਾ ਪਾਤਸ਼ਾਹ ਵਾਹਿਗੁਰੂ ਜੀ ਬਾਬਾ ਜੀ। ਲੈ ਬਈ ਐਲੀ ਗੱਲ ਹੈਗੀ ਇਦਾਂ ਵਧੀਆ। ਪਹਿਲਾਂ ਤਾਂ ਚੱਲ ਜਿੱਦਾਂ ਸੀਗਾ ਸੀਗਾ, ਠੀਕ ਆ। ਹੁਣ ਆਹ ਗੁਰਦੁਆਰਾ ਸਾਹਿਬ ਆ ਗਏ ਨਾ ਆਪਾਂ, ਤੇਰੇ ਵਰਗੇ ਅਸੀਂ ਅਸੀਂ ਤੇਰੇ ਵਰਗੇ ਅਮਲੀ ਨਹੀਂ ਹੈਗੇ, ਠੀਕ ਆ। ਤੇ ਨਾਲੇ ਗੁਰਦੁਆਰਾ ਸਾਹਿਬ ਆ ਕੇ ਖੜੇ ਆ, ਠੀਕ ਆ। ਤੇ ਮੈਂ ਤੈਨੂੰ ਇੱਕ ਗੱਲ ਦੱਸਣ ਡਿਆ ਵਾਂ, ਤੇ ਅ- ਅਮਲੀ ਜਿਹਨਾਂ ਨੂੰ ਤੂੰ ਦੇਖ ਲਾ, ਤੈਨੂੰ ਇੱਧਰੋਂ ਉਹ ਛੱਡ ਤੂੰ ਯਾਰ, ਤੈਨੂੰ ਕਿੱਧਰੋਂ ਤੈਨੂੰ ਅਮਲੀ ਦੱਸਣ ਡਿਆ ਜਿਹੜੇ ਵੀ ਲੋਕੀ ਵੀਡੀਓ ਦੇ ਕਮੈਂਟ।
ਤੂੰ ਯਾਰ ਡੋਲੇ ਨੂੰ ਡਰਾਉਂਦਾ
ਬਾਕੀ ਤੂੰ ਕਹਿੰਦਾ ਹਨਾ, ਹੁਣ ਦੇਖ ਅਸੀਂ ਸੋਚਿਆ ਸੀਗਾ ਵੀ ਤੂੰ ਹਟ ਜਾਏਗਾ, ਠੀਕ ਆ। ਤੇ ਸੌ- ਹੁਣ ਗੁਰਦੁਆਰੇ ਜਾ ਕੇ ਸਹੁੰ ਖਾ ਲਈ ਆ। ਹੁਣ ਤੂੰ ਜਿਹੜਾ ਕਹਿੰਦਾ ਨਾ ਮੇਰੇ ਸ਼ੋਅ ਬੁਕਿੰਗ ਵਾਸਤੇ ਫੋਨ ਆਉਂਦੇ, ਫਲਾਨਾ ਆਉਂਦੇ ਆ, ਤੂੰ ਇੱਕ ਥਾਂ ਤੇ ਸ਼ੋਅ ਲਾ ਕੇ ਮੈਨੂੰ ਫੋਟੋ ਖਿੱਚ ਕੇ ਭੇਜ ਦੇ, ਠੀਕ ਆ। ਆਪਾਂ ਵੀ ਦੋਨਾਂ ਭਰਾ, ਆਪਾਂ ਵੀ ਕੈਨੇਡਾ ਤੋਂ ਬਾਹਰ ਕੀ, ਤੂੰ ਫੋਟੋ ਰੱਖ, ਤੂੰ ਫੋਟੋ ਖਿੱਚ ਕੇ ਕਿਤੇ ਵੀ, ਤੂੰ ਕਿਤੇ ਵੀ ਮਤਲਬ ਆਪਣੇ ਜਿੱਥੇ ਵੀ ਰਹਿੰਦਾ ਨਾ, ਉੱਥੋਂ ਬਾਹਰ ਨਿਕਲ ਕੇ ਸ਼ੋਅ ਲਾ ਕੇ ਭੇਜ ਦੇ, ਠੀਕ ਆ।
ਕੈਨੇਡਾ ਤੋਂ ਬਾਹਰ, ਕੈਨੇਡਾ ਤੋਂ ਬਾਹਰ, ਕੈਨੇਡਾ ਦੇ ਮਤਲਬ ਹੋਰ ਸਰੀ ਸੋਰੀ
ਤੇ ਮੈਨੂੰ ਸਨੈਪਚੈਟ ਤੇ ਐਡ ਕਰ, ਗੁਰਵੀ ਸ਼ੇਰਗਿੱਲ ਮੇਰੀ ਆਈਡੀ ਆ, ਮੈਨੂੰ ਐਡ ਕਰ। ਮੈਂ ਤੈਨੂੰ ਰੋਜ਼ ਸਨੈਪਾਂ ਪਾਇਆ ਕਰੂੰਗਾ ਵੀ ਮੈਂ ਕਿੱਥੇ ਆ ਇਸ ਟਾਈਮ, ਕਿੱਥੇ ਆ, ਕਿੱਥੇ ਨਹੀਂ ਆ, ਠੀਕ ਆ। Gurvi G U R V I S H E R G I double L.
ਪਹਿਲੀ ਗਲਤ ਪੰਗਾ ਲੈ ਲਿਆ ਪੁੱਤ ਓਏ।
ਤੂੰ ਹੁਣ ਫੇਰ ਗਲਤ ਬੋਲਿਆ, ਠੀਕ ਆ। ਹੁਣ ਗੁਰਦੁਆਰਾ ਸਾਹਿਬ ਆ ਕੇ ਨਾ ਸਹੁੰ ਖਾ ਲਈ ਆ ਕਿ ਤੈਨੂੰ ਹੁਣ ਦੱਸਣਾ ਆ, ਠੀਕ ਆ। ਜਿੰਨੇ ਵੀ ਪਹਿਲਾਂ ਵੀਰਾਂ ਦੇ ਫੋਨ ਆਏ ਸੀਗੇ, ਆ ਵੀਰ ਦਾ ਖੜੇ ਪੈਰ ਫੋਨ ਵੀ ਚੱਲ ਹਟ ਜਾ, ਠੀਕ ਆ। ਹੁਣ ਤੈਨੂੰ ਦੱਸ ਦਿੱਤਾ ਵਾ, ਇੱਥੇ ਖੜਾ ਰਹਿ ਦੋ ਮਿੰਟ।
ਐ ਨੂੰ ਆ ਜਾਣਾ।
ਦੇਖ ਤੈਨੂੰ ਗੁਰਦੁਆਰਾ ਸਾਹਿਬ ਦੀ ਮਰਿਆਦਾ ਵੀ ਨਹੀਂ ਪਤਾ ਹੋਣੀ ਕੀ ਹੁੰਦੀ ਆ, ਠੀਕ ਹੈ। ਅਸੀਂ ਤੇਰੇ ਸਾਹਮਣੇ ਪੰਜ ਮਿੰਟ ਪੰਜ ਮਿੰਟ ਪਹਿਲੋਂ ਹਨਾ ਅਸੀਂ ਆਏ ਸੀਗੇ, ਉਹ ਸਾਡੀਆਂ ਟੋਪੀਆਂ ਪਈਆਂ।
ਉਹ ਸਾਡੀਆਂ ਟੋਪੀਆਂ ਉਹ ਪਈਆਂ। ਤੂੰ ਤਾਂ
ਅਸੀਂ ਇੱਕ ਸੈਂਡੋ 'ਚ ਤਾਂ ਨਾ ਉਸੇ ਸੈਂਡੋ 'ਚ ਉਹ 'ਚ ਹੀ ਨਾ ਗੁਰਦੁਆਰੇ ਆ ਜੀਦਾ, ਠੀਕ ਆ ਨਾ। ਤੇ ਅਸੀਂ ਮੇਰੀ ਗੱਲ ਸੁਣ, ਜੋ ਵੀ ਹੁਣ ਤੂੰ ਹੈਗਾ ਨਾ, ਹੁਣ ਤੈਨੂੰ ਬਸ ਇੰਨੀ ਗੱਲ ਯਾਦ ਰੱਖੀ, ਤੂੰ ਬਹੁਤ ਗਲਤ ਕਰ ਰਿਹਾ, ਬਹੁਤ ਜ਼ਿਆਦਾ ਗਲਤ ਕਰ ਲਿਆ ਤੂੰ। ਤੇ ਹੁਣ ਬਾਬੇ ਬਹੁਤ ਗਲਤ ਹੋਊਗਾ, ਠੀਕ ਆ। ਹੁਣ ਤੇਰੀ ਜੈ ਜੈਕਾਰ ਤੇਰੀ ਹੈ ਨਾ ਜਿਹੜੀ ਗੇਮ ਪੈਣੀ ਆ,
ਨਹੀਂ, ਗੇਮ ਗੂਮ ਤਾਂ ਤੇਰੀ ਪਈ ਆ।
ਉਹ ਸਾਡੇ ਨਹੀਂ ਕੋਈ ਚੱਕਰ ਹੈਗਾ, ਅਸੀਂ ਤੇਰਾ ਉਹ ਨਹੀਂ ਚੱਕਰ ਜਿੱਦਾਂ ਤੂੰ ਸਾਨੂੰ ਡਰਾਵੇ ਦਿੰਦਾ, ਧਮਕੀਆਂ ਦਿੰਦਾ ਨਾ ਕਿ ਦਾਦੇ ਨੇ ਇਹ ਕੀਤਾ ਉਹ ਕੀਤਾ। ਤੇਰੇ ਬਾਰੇ ਜੋ ਤੂੰ ਜੇ ਤੂੰ ਸੁਣਨਾ ਹੈ ਨਾ, ਪਰਸਨਲ ਜਾਈ, ਪਰਸਨਲ ਵਿੱਚ ਮੇਰੇ ਨਾਲ ਆਈ, ਤੈਨੂੰ ਪਰਸਨਲ ਚ ਕੱਲੀ ਕੱਲੀ ਡਿਟੇਲ ਦੱਸੀ ਜਾਊਗੀ, ਠੀਕ ਆ।
ਤੇਰੇ ਬਾਰੇ ਤੇਰੇ ਬਾਰੇ ਤੇਰੇ ਬਾਰੇ ਦਾ ਆਪਾਂ ਫੈਮਿਲੀ ਬਾਰੇ ਹਾਲੇ ਦੱਸਣਾ ਨਹੀਂ, ਤੈਨੂੰ ਕੋਈ ਨਹੀਂ ਬੋਲਣਾ।
ਤੇਰੇ ਬਾਰੇ ਕੱਲੀ ਕੱਲੀ ਉਹ ਆ ਦੱਸੀ ਅਸੀਂ।
ਤੂੰ ਪਰਸਨਲ ਕਦੀ ਫੋਨ ਕਰੀ, ਫੋਨ ਕਰਨਾ ਫੋਨ ਕਰਦਾ ਤੂੰ ਇੱਕ ਵਾਰ
ਉਹ ਇੱਕ ਮਿੰਟ ਰੁਕ ਜਾ ਯਾਰ, ਉਹ ਫੋਨ ਕਰਨ ਡਿਆ ਵੀਰੇ, ਰੁਕ ਜਾ ਇੱਕ ਮਿੰਟ, ਰੁਕ ਜਾ ਇੱਕ ਮਿੰਟ ਰੁਕ ਜਾ,
ਬਾਈ ਫੋਨ ਤੇ ਫੋਨ ਕਰੀ ਤੇ ਬਾਅਦ ਚ ਫਿਰ ਤੈਨੂੰ ਦੱਸਾਂਗੇ। ਤੂੰ ਗੁਰਦੁਆਰੇ ਮੂਹਰੇ ਖੜ ਕੇ ਇਦਾਂ ਭੈਣ ਦੀ ਐਂ ਕਰ ਦਾਂਗੇ ਸਾਰੀ ਦੁਨੀਆ ਦੀ, ਗੁਰਦੁਆਰੇ ਮੂਹਰੇ ਖੜ ਕੇ ਪਾਈ ਸੀ ਤੂੰ ਇਦਾਂ।
ਠੀਕ ਆ। ਤੇ ਅਸੀਂ ਤੈਨੂੰ ਗੁਰਦੁਆਰਾ ਸਾਹਿਬ ਦੇ ਮੂਹਰੇ ਖੜ ਕੇ ਦੋਨੇ ਭਰਾ ਇਹ ਕਹਿੰਦੇ ਆ, ਠੀਕ ਆ।
ਅਸੀਂ ਉਹ ਕੰਮ ਨਹੀਂ ਕਰਦੇ।
ਤੂੰ ਉਦੋਂ ਕਹਿੰਦਾ ਸੀ ਇਹ ਬੋਲਦਾ ਨਾ, ਤੈਨੂੰ ਤੂੰ ਤੈਨੂੰ ਮੈਂ ਇੰਨੀ ਗੱਲ ਦੱਸਤੀ ਸੀ, ਠੀਕ ਆ। ਉਹਨੂੰ ਤੇਰੇ ਮੂਹਰੇ ਤੇਰੇ ਮੂਹਰੇ ਛੱਡਣ ਨੂੰ ਨਹੀਂ ਪਾਲਿਆ ਵੀ ਤੇਰੇ ਵਰਗਾ ਆਊਗਾ ਲੰਡੀ ਬੱਚੀ ਤੇ ਜੋ ਮਰਜ਼ੀ ਕਰ ਲਊਗਾ। ਤੈਨੂੰ ਟੁੱਚਿਆ, ਤੈਨੂੰ ਟਾਈਮ ਦਿੱਤਾ ਸੀਗਾ ਵੀ ਤੂੰ ਸੁਧਰ ਜਾਏਗਾ, ਠੀਕ ਆ। ਮੈਂ ਤੈਨੂੰ ਇੰਨੀ ਗੱਲ ਦੱਸਤੀ, ਟੁੱਚਿਆ, ਤੈਨੂੰ ਟਾਈਮ ਦਿੱਤਾ ਸੀ ਵੀ ਤੂੰ ਸੁਧਰ ਜਾਏਗਾ, ਤੂੰ ਨਹੀਂ ਸੁਧਰਿਆ। ਅੱਜ ਆਪਾਂ ਵੀ ਫਿਰ ਗੁਰਦੁਆਰਾ ਸਾਹਿਬ ਆ ਕੇ ਨਿਸ਼ਾਨ ਸਾਹਿਬ ਦੇ ਕੋਲ ਖੜੇ ਆ, ਆਪਾਂ ਵੀ ਸਹੁੰ ਖਾਧੀ ਆ ਕਿ ਤੈਨੂੰ ਮੈਂ ਕਿਹਾ ਤੈਨੂੰ ਸੁਧਾਰਨਾ, ਜਿਹੜਾ ਤੂੰ ਹੱਲੇ ਵੀ ਕਹਿੰਦਾ ਨਾ ਕਿ ਮੇਰੇ ਤੋਂ ਕੋਈ ਗਲਤ ਨਹੀਂ ਹੋਇਆ, ਮੇਰੇ ਤੋਂ ਕੋਈ ਗਲਤ ਨਹੀਂ ਹੋਇਆ, ਤੂੰ ਤੂੰ ਹੱਲੇ ਫੇਰ ਗਾਲਾਂ ਕੱਢੀਆਂ, ਠੀਕ ਹੈ?
ਸੁਧਾਰ ਕੇ ਮੈਂ ਹਲੇ ਗਾਲਾਂ ਹਲੇ ਵੀ ਦੋ ਕੱਢੀਆਂ ਆਈ ਵਿੱਚ ਨੇ।
ਤੈਨੂੰ ਤੈਨੂੰ ਸੁਧਾਰਨਾ ਵਾ, ਮੈਂ ਤੈਨੂੰ ਦੱਸ ਦਿੱਤਾ, ਠੀਕ ਹੈ? ਤੈਨੂੰ ਸੁਧਾਰਨਾ ਬਸ।
ਤੂੰ ਦੂਜੀ ਗੱਲ ਕਹਿਣਾ ਕਿ ਮੇਰੇ ਫੈਨਸ ਆ ਜਿਹੜੇ ਹੈ ਬਾਕੀ
ਜਿਹੜੇ ਤੇਰੇ ਫੈਨਸ ਆ ਨਾ, ਉਹਨਾਂ ਦੇ ਸਕਰੀਨਸ਼ਾਟ ਮੈਨੂੰ ਭੇਜੀ, ਠੀਕ ਆ? ਮੇਰੇ ਵਿੱਚ ਭੇਜੀ। ਤੇ ਜਿਹੜੇ ਸਾਨੂੰ ਅਮਲੀ ਸੱਚ ਦੱਸਦੇ ਨੇ ਨਾ, ਜਿਹੜੇ ਵੀ ਸਾਨੂੰ ਅਮਲੀ ਦੱਸਦੇ ਹੋਣਗੇ, ਉਹ ਆ ਕੇ ਪਿੰਡੇ ਜਾਂ ਜਿੱਥੇ ਮਰਜ਼ੀ ਬੁਲਾ ਕੇ ਬਲੱਡ ਟੈਸਟ ਕਰਨ। ਵੀਰੇ, ਅਸੀਂ ਕੋਈ ਅਸੀਂ ਕੋਈ ਆਪਣੇ ਲਈ ਨਹੀਂ ਸੀ ਬੋਲੇ, ਅਸੀਂ ਕੋਈ ਆਪਣੇ ਲਈ ਨਹੀਂ ਸੀ ਬੋਲੇ, ਸਾਨੂੰ ਕੁਝ ਗਲਤ ਨਹੀਂ ਸੀ ਇਹਨੇ ਕਿਹਾ, ਅਸੀਂ ਨਛੱਤਰ ਕਰਕੇ ਬੋਲੇ ਸੀਗੇ।
ਨਾਲੇ ਮੈਂ ਹੌਲੀ
ਸਾਡੇ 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 ਮੋਟਰ, ਤੇ ਦੂਜੀ ਗੱਲ ਮੋਟਰਾਂ ਵਰਗੇ ਬੋਲੇ, ਮੋਟਰਾਂ ਵਾਲੀ ਗੱਲ ਇਹਨੇ ਨਛੱਤਰ ਵਾਲੀ ਸੁਣ ਲਈ, ਉਹਨੂੰ ਗਾਲਾਂ ਕੱਢੀਆਂ, ਪਰਮੀਸ਼ ਨੂੰ ਗਾਲਾਂ ਕੱਢੀਆਂ, ਠੀਕ ਆ?
ਨਛੱਤਰ ਕਰਕੇ ਨਹੀਂ, ਮੋਟਰਾਂ ਕਰਕੇ ਬੋਲੇ, ਨਛੱਤਰ ਕਰਕੇ ਤਾਂ ਮੋਟਰ
ਪਰਮੀਸ਼ ਕਰਕੇ ਵੀ ਬੋਲੇ, ਪਰਮੀਸ਼ ਦੇ ਵੀ ਆਪਾਂ ਬਥੇਰੇ ਗਾਣੇ ਸੁਣੀਦੇ ਆ, ਠੀਕ ਆ?
ਪਰ ਵੀ ਆ, ਬੜੇ ਫੈਨ ਆ ਉਹਦੇ ਤਾਂ ਤਕੜੇ, ਪਰ ਉਹ ਤਾਂ ਕਹਿ ਗਿਆ।
ਉਹਦੇ ਵੀ ਆਪਾਂ ਫੈਨ ਆ, ਉਹਦੇ ਲਈ ਬੋਲਿਆ, ਉਹਦੇ ਕਰਕੇ ਵੀ। ਬਟ ਉਹ ਦੂਜੀ ਗੱਲ ਤੇ ਇਹ ਜਿਹੜਾ ਬਾਰ-ਬਾਰ ਕਹਿੰਦਾ, ਹੁਣ ਇਹਦੀ ਫੇਰ ਉਹਦੇ ਵਿੱਚ ਸਿਗਰਟਾਂ ਬਾਲਣ ਡਈਆਂ।